ਲੈ ਵੀ ਰਾਂਗੜੇ ਵੱਲੋਂ ਪਈ ਆ ਕਬੱਡੀ, ਮੁੰਡੇ ਨੇ ਪਾਈ ਆ। ਤਿੰਨ ਜਾਫੀ ਨੂਰਪੁਰ ਚੱਠੇ ਦੇ, ਕਬੱਡੀ ਤੀਹ ਕਿਲੋ। ਸੁੱਖਾ ਸੁੱਖਾ ਸੁੱਖਾ, ਸੁੱਖੇ ਨੇ ਭਜਾਤਾ ਬੰਦਾ। ਚੱਲ ਵੀ ਨੂਰਪੁਰ ਵੱਲੋਂ ਬਲਿਆਦੀਏ ਦੇ ਸ਼ੋਰ ਨੇ ਪਾਈ ਆ ਕਬੱਡੀ।
ਰੇਡਰ ਵਾਲੇ ਧੱਕੇ ਆ, ਦੁਬਾਰਾ ਪਾਉਣ।
ਚਾਰ ਜਾਫੀ ਰਾਂਗੜੇ ਵਾਲੇ। ਆਹ ਜਾਫੀ ਦੀ ਬਾਹਲੀ ਮਿਹਨਤ ਕਰਾਈ ਇਹਦੇ ਮੀਕੇ ਉਸਤਾਦ ਨੇ।
ਕਿਉਂਕਿ ਇਹ ਮਾਮਣੀ ਕਿੱਥੇ ਦਾ ਵਾ? ਇਹ ਵੀ ਜੀਤੇ ਦਾ ਹੀ ਆ।
ਨੰਬਰ ਰਾਂਗੜੇ ਦਾ। ਬਹੁਤ ਵਧੀਆ ਮੈਚ ਚੱਲਦਾ ਬਈ, nurpur chatha ਵਰਸਸ ਰਾਂਗੜਾ। ਅੱਜ ਰਾਂਗੜੇ ਪਿੰਡ ਰੌਣਕਾਂ ਲੱਗੀਆਂ ਹੋਈਆਂ ਜੀ ਹਰੇਕ ਐਤਵਾਰ ਦੀ ਤਰ੍ਹਾਂ। ਪੰਜਾਹ ਕਿਲੋ ਦਾ ਮੈਚ ਹੋਊਗਾ ਫਿਰ ਬਾਅਦ ਚ।
ਚੱਲ ਚੱਲ ਚੱਲ, ਫੜ ਲਿਆ ਮੁੰਡੇ ਨੇ।
ਬਹੁਤ ਵਧੀਆ ਸੁੱਖਾ ਨੂਰਪੁਰ ਚੱਠੇ ਵੱਲੋਂ, ਜ਼ੋਰ ਚੱਲਦਾ ਹੋਇਆ ਪੂਰਾ ਜੱਦੋ ਜਹਿਦ। ਲਓ ਸੁੱਖੇ ਦਾ ਨੰਬਰ। ਉਹ ਤਾੜੀਆਂ ਮਾਰਦਾ, ਉਹ ਸ਼ਰਧਾਈ ਪੀਣੀ ਆਏ ਆ। ਹਾਂ, ਮਾੜਾ ਮੇਲੇ ਦਾ ਪਤਾ ਲੱਗੇ। ਮਾਰੋ ਯਾਰ ਤਾੜੀਆਂ।
ਆਏ ਹਾਏ ਹਾਏ, ਮੁੰਡੇ ਨੇ ਮਾਰਿਆ ਗੱਬੇ ਘਰ ਦੇ ਟੱਚ ਤੇ ਇੱਕ ਪਾਸੇ ਮੰਨੂ।
ਮੰਨੂ ਦਰਗਾਵਾਦੀਆ, ਦਰਗਾਵਾਦੀਆ, ਦਰਗਾਵਾਦੀਆ।
ਵਧੀਆ ਮੰਨੂ ਕਹਿੰਦੇ ਮੁੰਡਾ ਗੋਦੀ ਚੱਕ ਲਿਆ ਆ। ਹਾਏ।
ਲਓ ਜੀ, ਨੰਬਰ ਜਾਫੀ ਦਾ ਛੱਡ ਦੇ ਵੀ।
ਆਓ ਬਈ ਕਬੱਡੀ ਰਾਂਗੜੇ ਵਾਲਾ।
ਚੱਲ ਵੀ ਰਾਂਗੜੇ ਵਾਲਿਆ, ਆਹ ਨੰਬਰ ਹੀ ਆ, ਬਾਕੀ ਤੁਹਾਡੀ ਮਰਜ਼ੀ ਆ। ਸੁਖਿਆ ਪਤਾ ਸੁਖਿਆ, ਓ ਸੁਖਿਆ, ਏ ਬਹੁਤ ਵਧੀਆ। ਲੱਗ ਗਿਆ ਕਿ ਨਹੀਂ ਹਜੇ? ਹਜੇ ਨਹੀਂ ਲੱਗਾ। ਲੈ ਉਹ ਕਹਿੰਦਾ ਲਾਤਾ ਈ ਉਹ। ਬਹੁਤ ਵਧੀਆ।
ਨਹੀਂ, ਅੱਗੇ ਨਹੀਂ ਲੱਗਾ।
ਉਹ ਰਾਂਗੜੇ ਵਾਲਿਓ, ਤਾੜੀਆਂ ਤੂੜੀਆਂ ਬਾਰੇ ਕੀ ਖਿਆਲ ਆ? ਤਾੜੀ ਤੂੜੀ ਮਾਰ ਦੋ ਯਾਰ, ਬੰਦੇ ਤੇਰੇ ਤਾੜੀਆਂ ਨਹੀਂ ਮਾਰਨ ਡੇ। ਚੱਲ ਵੀ ਰਾਂਗੜੇ ਵੱਲੋਂ ਪਈ ਆ ਕਬੱਡੀ। ਚੱਲ ਚੱਲ ਗਿਆ ਨਹੀਂ ਨਾਲ ਲੱਗ। ਪਹਿਲਾ ਦਿਨ ਆ ਯਾਰ ਨੂਰਪੁਰ ਚੱਠੇ ਦੀ ਟੀਮ ਦਾ ਪਹਿਲਾ ਦਿਨ ਹੀ ਅੱਜ ਤੀਹ ਕਿਲੋ ਦਾ, ਤੇ ਰਾਂਗੜੇ ਟੀਮ ਦਾ ਪਹਿਲਾ ਦਿਨ ਹੀ ਅੱਜ।
ਓਏ ਇਹ ਆ ਸ਼ੰਕਰ ਜਹਾਜ਼।
ਆ ਰੇਡਰ
ਚੱਲ ਮਾਮਣੀ, ਓ ਲੈ ਮਾਮਣੀ ਪਿਆਰ ਨਾਲ।
ਬਸ ਬਸ ਬਸ, ਉਹ ਭਰਾਵਾ ਬਸ।
ਬਸ ਬਸ।
ਉਹ ਛੱਡ ਦਿਓ, ਰਾਤ ਨੂੰ ਸੁਪਨੇ 'ਚ ਆਉਣਾ ਵਾਲ ਜਦੋਂ ਖਿਲਰੇ ਆ।
ਪਿਆਰ ਨਾਲ, ਪਿਆਰ ਨਾਲ।
ਇੱਥੋਂ ਕਿੱਦਾਂ ਗਿਆ? ਇੱਥੋਂ ਇੱਦਾਂ ਹੋਇਆ ਹੈ।
ਗਿਆਨੀ ਚੱਲ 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 ਭਾਣਜਾ, ਬਹੁਤ ਖਰਾ ਭਾਣਜਾ।
ਬਹੁਤ ਖਰਾ ਅਰਮਾਨ ਮਾਨਾ।
ਮਾਰ ਮਾਰ ਪੰਪ, ਮਾਰ ਪੰਪ, ਲੱਤਾਂ ਜੋੜ ਕੇ।
ਹੋ ਗਿਆ ਪੁਆਇੰਟ ਤੇ ਭਲਵਾਨਾ, ਤੂੰ ਤੇ ਧਿਆਨ ਲੈ ਗਿਆ। ਬਹੁਤ ਵਧੀਆ ਗਿਆਨੀ ਜੱਫਾ ਲਾਇਆ ਬਈ, ਮੁੱਲ ਮੋੜਦਾ ਗਿਆਨੀ ਮਹੀਨੇ ਡੇਢ ਮਹੀਨੇ ਦੀ ਮਿਹਨਤ ਦਾ।
ਅਰਜਨ ਵੈਲੀ ਵਾਂਗੂ ਪੈਰ
हाँ भैया वीर जी रेड पर आए हैं, प्रमोद कुमार का लड़का।
ਰਾਂਗੜੇ ਵਾਲੇ ਪਾਸੇ। ਹਾਏ
हाँ बहुत बढ़िया, बहुत अच्छा है, बहुत अच्छा भैया वीर।
ਉਸਤਾਦ ਭੈਣ ਭਈਆ ਅੰਕਲ ਲੱਗਾ ਹੋਇਆ ਨਾਲ।
ਹਾਏ ਹਾਏ ਹਾਏ, ਭੱਜ ਮੁੰਡਿਆ ਭੱਜ।
ਸੁੱਖਾ ਸੁੱਖਿਆ ਡੀ ਦਾ ਰੌਲਾ ਨਾ ਪਾ।
ਨਹੀਂ ਨਹੀਂ, ਭੱਜ ਉਹ ਭੱਜ।
ਓਏ ਆ ਕੀ ਬਣ ਗਿਆ ਈ ਓਏ, ਆ ਮਾਰਦਾ ਤਾੜੀਆਂ ਦਰਸ਼ਕ ਵੀਰਿਓ।
ਨਹੀਂ ਹੋਇਆ, ਜੇ ਹੋਇਆ ਹੁੰਦਾ ਮੈਂ ਕਹਿ ਦੇਣਾ ਸੀ। ਉਹ ਨਹੀਂ ਹੋਇਆ, ਮੈਂ ਲੱਗਦੇ
ਛੰਨਾ ਨੰਬਰ ਹੀ ਲਿਖਣਾ ਵੜ ਗਿਆ।
ਨਹੀਂ, ਮੈਂ ਲਿਖਦਾ
ਹੱਕ ਆਪਾਂ ਪੂਰਾ ਦਵਾਉਣਾ ਮੈਂ ਚਿਲਫੜ ਵੀ ਨਾਲ ਕਰਨੀ।
ਓਏ ਆ ਕੌਣ ਆ? ਲਾਡੀ।
ਇਹ ਵੀ ਗੁੱਜਰਾਂ ਦਾ।
ਇਹ ਲਾਡੀ ਏ।
ਉਹ ਛੱਡ ਦੇ,
ਪਾਵੇ ਓਏ ਪਾਵੇ, ਕੱਟੋ ਨੂੰ ਕਹੋ ਸਮਝਾਓ ਯਾਰ।
ਆਪਾਂ ਵੀਹ ਤੇ ਮੁਕਾ ਦੇਣਾ। ਅੱਧਾ ਹੋ ਗਿਆ, ਅੱਧਾ ਰਹਿ ਗਿਆ।
ਫੜ ਗਿਆ ਸੁੱਖਾ। ਸੁੱਖਿਆ ਪੁੱਠੀ, ਸੁੱਖਿਆ ਪੁੱਠੀ।
ਪੰਪ ਮਾਰ ਪੰਪ। ਉਹ ਪੰਪ ਏਦਾਂ ਵੱਜਦੇ ਹੁੰਦੇ ਆ, ਡਿੱਗ ਕੇ ਮਾਰ ਖਾਂ ਦੋਨਾਂ ਪੈਰਾਂ ਨਾਲ। ਉਹ ਡਿੱਗ ਕੇ ਮਾਰ ਯਾਰ।
ਆ ਮਾਰ ਦਿਓ ਦਰਸ਼ਕ ਵੀਰੇ ਤਾੜੀਆਂ ਇੱਕ ਵਾਰੀ ਫੇਰ ਦੁਬਾਰਾ।
ਭੈਣ ਚੋ ਲੈ ਨਾ। ਨਿਆਣੇ ਬਾਹਲੇ ਮਾਡਰਨ ਆ।
ਓਏ ਗਾਲ ਗੂਲ ਨਾ ਕੱਢਿਓ, ਗਾਲ ਗੂਲ ਨਾ ਕੱਢਿਓ, ਗਾਲ ਗੂਲ ਨਾ ਕੱਢਿਓ ਬਸ।
ਮਾਮਣੀ ਦੇਖੀ।
ਇਹ ਕੱਟੋ ਆ, ਕੱਟੋ ਡਾਜਾ ਮਰਵਾ। ਉਹ ਕੱਟੋ ਡੋਜਾ ਮਰਵਾ, ਡੋਜਾ।